ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਗੋਭੀ ਦੇ ਪਕੌੜੇ। ਉਹਦੇ ਵਾਸਤੇ ਆਪਾਂ ਗੋਭੀ ਸਾਫ਼ ਕਰਕੇ, ਪੀਸ ਕਰਕੇ ਕੱਟ ਲਈ ਹੈ ਤੇ ਇਹਨੂੰ ਆਪਾਂ ਦੋ ਕੁ ਮਿੰਟ ਲਈ ਪਾਣੀ 'ਚ ਉਬਾਲਿਆ, ਪਾਣੀ 'ਚ ਥੋੜ੍ਹਾ ਜਿਹਾ ਨਮਕ ਪਾ ਕੇ, ਤੇ ਹੁਣ ਆਪਾਂ ਇਹਨੂੰ ਛਾਣ ਕੇ ਤਿਆਰ ਕਰ ਲਿਆ। ਹੁਣ ਆਪਾਂ ਬੇਸਣ ਤਿਆਰ ਕਰਾਂਗੇ। ਆਪਾਂ ਇੱਥੇ ਵੇਸਣ ਲਿਆ ਵਾ ਤੇ ਆਪਾਂ ਦੋ ਕੁ ਚਮਚ ਇਹਦੇ ਵਿੱਚ ਲਿਆ ਚੌਲਾਂ ਦਾ ਆਟਾ, ਉਹ ਐਡ ਕਰਾਂਗੇ। ਇਹਦੇ ਲਈ ਆਪਾਂ ਲਿਆ, ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਆਹ ਹੈਗਾ ਚਿੱਟਾ ਨਮਕ, ਥੋੜ੍ਹਾ ਜਿਹਾ ਆਪਾਂ ਲਿਆ ਕਾਲਾ ਨਮਕ, ਇਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ। ਤੇ ਪੀਸੀਆਂ ਹੋਈਆਂ ਲਾਲ ਮਿਰਚਾਂ ਹੁਣ ਆਪਾਂ ਵਿੱਚ ਐਡ ਕਰਾਂਗੇ। ਹੁਣ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਚਾਟ ਮਸਾਲਾ, ਥੋੜ੍ਹਾ ਜਿਹਾ ਆਪਾਂ ਲਿਆ ਆਮਚੂਰ ਪਾਊਡਰ। ਹੁਣ ਆਪਾਂ ਵਿੱਚ ਐਡ ਕਰਾਂਗੇ ਜਵੈਣ, ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਵੇਸਣ ਵਿੱਚ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਜੋ ਮਸਾਲੇ ਚੰਗੀ ਤਰ੍ਹਾਂ ਵਿੱਚ ਮਿਕਸ ਹੋਣ, ਫਿਰ ਇਹਨੂੰ ਆਪਾਂ ਘੋਲਾਂਗੇ। ਲਓ ਜੀ, ਹੁਣ ਮਸਾਲੇ ਮਿਕਸ ਹੋ ਚੁੱਕੇ ਆ। ਹੁਣ ਆਪਾਂ ਇਹਨੂੰ ਘੋਲਣਾ ਸ਼ੁਰੂ ਕਰਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਲਓ ਜੀ, ਇੱਧਰ ਆਪਾਂ ਪਕੌੜਿਆਂ ਵਾਸਤੇ ਪੈਨ ਧਰ ਦਿੱਤਾ। ਹੁਣ ਇਹਦੇ ਵਿੱਚ ਐਡ ਕਰਾਂਗੇ ਸਰ੍ਹੋਂ ਦਾ ਤੇਲ।
ਲਓ ਜੀ, ਇੱਧਰ ਸਾਡਾ ਵੇਸਣ ਘੁਲ ਚੁੱਕਿਆ ਤੇ ਗੋਭੀ ਵੀ ਸਾਡੀ ਤਿਆਰ ਆ ਤੇ ਇੱਧਰ ਤੇਲ ਗਰਮ ਹੋ ਰਿਹਾ। ਬਸ ਦੋ ਮਿੰਟ ਦੀ ਵੇਟ ਆ, ਫਿਰ ਆਪਾਂ ਪਕੌੜੇ ਕੱਢਣੇ ਸ਼ੁਰੂ ਕਰਦੇ ਆ। ਲਓ ਜੀ, ਲਓ ਜੀ, ਆ ਪਹਿਲਾ ਬੈਚ ਆਪਾਂ ਪਾ ਦਿੱਤਾ। ਹੁਣ ਕਲਰ ਦੇਖ ਸਕਦੇ ਤੁਸੀਂ, ਗੋਲਡਨ ਬਰਾਊਨ ਹੋ ਚੁੱਕਿਆ। ਬਸ ਇਹਨੂੰ ਹੁਣ ਆਪਾਂ ਇੱਕ ਮਿੰਟ 'ਚ ਇੱਕ ਮਿੰਟ ਹੋਰ ਫਰਾਈ ਕਰਾਂਗੇ, ਬਸ ਫਿਰ ਇਹਨਾਂ ਨੂੰ ਬਾਹਰ ਕੱਢਾਂਗੇ। ਤੇ ਇਦਾਂ ਵੇਸਣ 'ਚ ਚੌਲਾਂ ਦਾ ਆਟਾ ਪਾ ਕੇ ਪਕੌੜੇ ਬਹੁਤ ਹੀ ਕ੍ਰਿਸਪੀ ਬਣਦੇ ਆ, ਟਰਾਈ ਕਰਕੇ ਵੇਖਿਓ ਜ਼ਰੂਰ। ਲਓ ਜੀ, ਇੱਕ ਬੈਚ ਸਾਡਾ ਤਿਆਰ ਹੋ ਚੁੱਕਿਆ। ਹੁਣ ਆਪਾਂ ਦੂਸਰਾ ਬੈਚ। ਆਹ ਦੇਖੋ ਜੀ, ਸਾਡਾ ਦੂਸਰਾ ਬੈਚ ਤਿਆਰ ਹੋ ਰਿਹਾ। ਆਹ ਤੁਸੀਂ ਵੇਖ ਸਕਦੇ ਗੋਲਡਨ ਬਰਾਊਨ ਹੋਣ ਡੇ ਆ ਤੇ ਇੰਨੇ ਕ੍ਰਿਸਪੀ ਬਣੇ ਆ ਨਾ ਪਕੌੜੇ। ਆਹ ਦੇਖੋ ਜੀ, ਤਿਆਰ ਆ ਤੇ ਬਹੁਤ ਹੀ ਕ੍ਰਿਸਪੀ ਤਿਆਰ ਹੋਏ ਨੇ। ਹੁਣ ਇਹਨਾਂ ਨੂੰ ਆਪਾਂ ਕੱਢਦੇ ਆਂ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਨਾਲ ਸੌਸ ਲਾ ਕੇ। ਲਓ ਜੀ, ਸਾਡੇ ਪਕੌੜੇ ਤਿਆਰ ਆ, ਸਾਡੇ ਪਕੌੜਿਆਂ ਦੀ ਪਲੇਟ ਤਿਆਰ ਆ। ਹੁਣ ਆਪਾਂ ਪਕੌੜੇ ਇੰਜੋਏ ਕਰਦੇ ਆ, ਤੁਸੀਂ ਵੀਡੀਓ ਇੰਜੋਏ ਕਰੋ। ਜਦ ਤੱਕ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ, ਤਦ ਤੱਕ ਹੱਸਦੇ ਵਸਦੇ ਰਹੋ। Bye bye.